ਇਹਨਾਂ ਦਾ ਹਰ ਸਾਲ ਇਹਨਾਂ ਦਾ ਕੁਝ ਨੁਕਸਾਨ ਹੁੰਦਾ ਹੈ ਲੇਕਿਨ ਕਜੇ ਇਹਨਾਂ ਨੂੰ 3 ਸਾਲਾਂ ਚ ਪਿਛਲਾ ਅਕਾਲੀ ਦਲ ਦੇ ਜਾਣ ਤੋਂ ਬਾਅਦ ਕਿਸੇ ਚੀਜ਼ ਵਾਸਤੇ ਕੋਈ ਮੁਆਵਜ਼ਾ ਨਹੀਂ ਮਿਲਿਆ ਜਿਹੜੀ ਸਰਕਾਰਾਂ ਨੇ ਵੱਡੀ ਵੱਡੀ ਗੱਲਾਂ ਕੀਤੀਆਂ ਸੀ ਮਰੀ ਹੋਈ ਮੁਰਗੀ ਦਾ ਮਰੀ ਹੋਈ ਬੱਕਰੀ ਦਾ ਮੁਆਵਜ਼ਾ ਮਿਲੂਗਾ ਅੱਜ ਇਹ ਕਿਸਾਨਾਂ ਦੀ ਆ ਦੇਖੋ ਇਹਨਾਂ ਦੀ ਸਾਰੀ ਫਸਲ ਡੁੱਬੀ ਪਈ ਹੈ ਤੇ ਇੱਥੇ ਕੋਈ ਸਾਰ ਤੱਕ ਨਹੀਂ ਲੰਨ ਆਇਆ ਮੁਆਵਜ਼ਾ ਤਾਂ ਕੀ ਮਿਲਣਾ ਜੇ ਕੋਈ ਆ ਕੇ ਕੋਈ ਦੇਖੂਗਾ ਤਾਂ ਮੁਆਵਜ਼ੇ ਦੀ ਆਸ ਰੱਖਾਂ ਅੱਜ ਮੈਂ ਇੱਥੇ ਆ ਕੇ ਫੋਨ ਕੀਤਾ ਹੈ ਜਿਸ ਨੂੰ ਫੋਨ ਕਰਾਉ ਤਾਂ ਉਹ ਜੀ ਚੀਫ ਸਕੱਟਰੀ ਨਾਲ ਉਹਨਾਂ ਦੀ ਵੀਡੀਓ ਕਾਨਫਰੈਂਸਿੰਗ ਹੋ ਰਹੀ ਹੈ ਉਹ ਅਫਸਰ ਨਹੀਂ ਐਸਡੀਐਮ ਨੂੰ ਉਹਦੀ ਵੀ ਵੀਡੀਓ ਕਾਨਫਰੈਂਸਿੰਗ ਵੀਡੀਓ ਕਾਨਫਰੈਂਸਿੰਗ ਕਾਦੀ ਕਰ ਰਹੇ ਨੇ ਜ਼ਮੀਨ ਤੇ ਆ ਕੇ ਹਾਲਾਤ ਤਿੰਨ ਦਿਨਾਂ ਦਾ ਪਾਣੀ ਇੱਥੇ ਭਰਿਆ ਪਿਆ ਹੈਗਾ ਲੋਕਾਂ ਦੇ ਇੱਥੇ ਤੇ 4-4 ਫੁੱਟ ਪਾਣੀ ਆਇਆ ਉਹਨਾਂ ਦੇ ਘਰਾਂ ਤਾਈਂ ਪਾਣੀ ਪੈ ਗਿਆ ਇਹਨਾਂ ਨੂੰ ਤਿੰਨ ਦਿਨਾਂ ਛਾਂ ਦਾ ਸਮਾਂ ਨਹੀਂ ਮਿਲਿਆ ਇਹੋ ਜੀ ਸਰਕਾਰ ਦੇ ਲੋਕਾਂ ਨੇ ਆਚਾਰ ਪਾਣਾ ਹੈ ਜਿਹੜਾ ਦੁੱਖ ਦੇ ਸਮੇਂ 'ਚ ਸਾਰ ਤੱਕ ਨਹੀਂ ਲੈ ਨਾਂਦੇ ਉਹਦੇ ਬਾਅਦ ਕੋਈ ਦਵਾਈ ਮੁਆਵਜ਼ਾ ਨਹੀਂ ਨਹੀਂ ਦਿੰਦੇ 4 ਲੱਖ ਕਰੋੜ ਰੁਪਏ ਇਹਦੇ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ ਇਹ ਪੈਸੇ ਜਾ ਕਿੱਥੇ ਰਹੇ ਨੇ ਹਰ ਰੋਜ਼ 150 ਕਰੋੜ ਦਾ ਕਰਜ਼ਾ ਚੱਕ ਰਹੀ ਹੈ ਸਰਕਾਰ ਇਹ ਪੈਸੇ ਕਿੱਥੇ ਜਾ ਰਹੇ ਨੇ ਇਹਨਾਂ ਨੂੰ ਤਾਂ ਪੁੱਛੋ ਜੇ ਦਮਾਨੀ ਨੂੰ ਲਈ ਫਾਨੋ ਪਿਛੇ ਤਿੰਨ ਸਾਲਾਂ ਚ ਗੜਿਆ ਐਸੀ ਗੜਿਆਂ ਦਾ ਕੁਝ ਨਹੀਂ ਜਿੰਮਾ ਤੇ ਗੁਰੂ ਤਗੜੀ ਕੋ ਚੋਣਾ ਇਹ ਥੋੜੀ ਸਰਕਾਰ ਵੇ ਬਿਨ ਸਕਿਆ ਜੀ ਇੱਥੇ ਆ ਮੈਂ ਨਹੀਂ ਕਰੀ ਆ ਲੋਕਾਂ ਤੋਂ ਪੁੱਛ ਲੋ ਇਹ ਮੈਂ ਝੂਠ ਮਾਰੀ ਆ ਤਾਂ ਮੈਂ ਗੁਨੇਹਗਾਰ ਆ ਲੇਕਿਨ ਜੇ ਕਿਸੇ ਨੂੰ ਕੁਛ ਵਾਰ ਬਾਲ ਸਾਧ ਦਾ ਸਮੇਂ ਤਾਂ ਕਾਲੀ ਸਰਕਾਰ ਹੋਏ ਸਾਨੂੰ ਮਿਲਿਆ ਜੀ ਆਠਾ ਮਿਲਿਆ ਕਾਲੀ ਸਰਕਾਰ ਅੱਜ ਵੀ ਲੋਕਾਂ ਨੂੰ ਇਹ ਯਾਦ ਆਉਂਦੇ ਤੇ ਜੀ ਅਸੀਂ ਦੇ ਸਕਦੇ ਸੀਗਾ ਇਹ ਖਜ਼ਾਨਾ ਸਾਡੇ ਕੋਲ ਸੀਗਾ ਕੋਈ ਖਜ਼ਾਨਾ ਹੋਰ ਬਦਲਤਾ ਨਹੀਂ ਗਿਆ ਇਹ ਦਿੱਲੀ ਦੇ ਜਿਹੜੇ ਸਾਰੇ ਲੁਟੇਰੇ ਜੇਲਾ ਤੋਂ ਜ਼ਿਮੰਦਤਾ ਚ ਇੱਥੇ ਆ ਕੇ ਬੈਠੇ ਹੋਏ ਨੇ ਇਹ ਕੰਦੇ ਪੰਜਾਬ ਦੇ ਲੋਕਾਂ ਦੇ ਭੁੱਖ ਨੂੰ ਆ ਖਾਈ ਪੀਂਦੇ ਜਾ ਰਹੇ ਨੇ ਕਰਜ਼ਾ ਚੜਾ ਚੜਾ ਕੇ ਤੇ ਇਹ ਵਿਚਾਰੇ ਇਸ ਤਰ੍ਹਾਂ ਖੜੇ ਕਿੱਥੇ ਜਾਇਆ ਕਰੀ ਮੈਨੂੰ ਸਰਕਾਰ ਕੋਲ ਪਾਣੋ ਪਤਾ ਇੱਕ ਬੋਰ ਜੇ ਇੱਥੇ ਮਿਲ ਜਾਏ ਕਿੰਨਾ ਫਸਲ ਬਚ ਸਕਦੀ ਸੀ ਇੱਕ ਬੋਰ ਚ ਕੀ 1.5 ਲੱਖ 2 ਲੱਖ 3 ਲੱਖ 5 ਲੱਖ ਐਮ.ਐਲ.ਏ ਦਾ ਨਾਮੋਂ ਨਿਸ਼ਾਨ ਨਹੀਂ ਹੈ ਤੂੰ 5 ਲੱਖ ਵੀ ਨਹੀਂ ਦੇ ਸਕਦਾ ਤੇ ਲਾਣਾ ਤੇ ਇਹੋ ਜਿਹਾ ਐਮ.ਐਲ.ਏ ਦੇ ਉੱਤੇ ਤੇ ਆ ਭਗਵੰਤਬਾਨ ਜਿਹੜੇ ਗੱਲਾਂ ਵੱਡੀਆਂ ਵੱਡੀਆਂ ਕਰਦਾ ਹੈ ਨਾਲ ਦੀ ਨਾਲ ਇਸ਼ਤਿਹਾਰ ਲਾਂਦਾ ਹੈ ਲੇਕਿਨ ਜ਼ਮੀਨ 'ਚ ਕੰਮ ਕੀ ਅੱਜ 1.5 ਲੱਖ ਤੇਰੇ ਕੋਲ ਕਿਉਂਕਿ ਮੇਰੇ ਸਾਰੇ ਪੈਸੇ ਮੈਂ ਮਟ ਦੱਤੇ ਨੇ ਮਾੜੇ ਮੋਟੇ ਬੱਚੇ ਨੇ ਜਦ ਅਗਲੀ ਕਿਸ਼ਤ ਆਊਗੀ ਤਾਂ ਮੈਂ ਹੋਰ ਦੇਵਾਂ ਇੱਕ ਬੋਰ ਵਾਸਤੇ ਮੈਂ ਦੇ ਕੇ ਗਿਆ ਕੋਸ਼ਿਸ਼ ਕੀਤੀ ਕਿ ਡੀਸੀ ਨਾਲ ਗੱਲ ਕਰਾਂ ਮੇਰਾ ਤਾਂ ਜੀ ਕਰਦਾ ਹੈ ਕਿ ਮੁੱਖ ਮੰਤਰੀ ਨੂੰ ਫੋਨ ਲਾਵਾਂ ਲੈ ਕੇ ਜੇ ਡੀਸੀ ਫੋਨ ਚਣੀਆਂ ਦਾ ਮੁੱਖ ਮੰਤਰੀ ਨੇ ਕਿੱਥੇ ਆ ਜਾ ਪਤਾ ਨਹੀਂ ਐਮਐਲਏ ਸਾਹਿਬ ਤੁਹਾਡੇ ਰਾਹੀਂ ਜੇ ਮੇਰੀ ਗੱਲ ਸੁਣ ਲਨ ਤੁਹਾਨੂੰ ਬੇਨਤੀ ਹੈ ਲੋਕਾਂ ਨੇ ਬੜੀ ਭਾਰੀ ਕਿਸ਼ਤੀ ਦੇ ਨਾਲ ਤੁਹਾਡੀ ਸਰਕਾਰ ਬਣਾਈ ਤੁਹਾਨੂੰ ਕਾਮਯਾਬ ਕੀਤਾ ਤੁਹਾਡਾ ਹਲਕਾ ਇਹ ਪਹੁੰਚੋਏ تھے ਤੇ ਜੇਬ ਤੋਂ ਕੱਢੋ ਜਿਹੜੇ ਹਰ ਪਾਸੇ ਕਮਾਈ ਜਾ ਰਹੇ ਸਾਰੇ ਪੈਸੇ ਲੁੱਟਣ 'ਚ ਲੱਗੇ ਹੋਏ ਨੇ ਕੱਢੋ 2-4 ਪੈਸੇ ਤੇ ਇਹਨ ਬਚਾਓ ਇਹਨਾਂ ਦੀ ਜ਼ਣਾ ਤੇ ਇਹਨਾਂ ਦੀ ਜ਼ਮੀਨ ਤੇ ਇਹਨਾਂ ਦੀ ਫਸਲ ਲੋਕੀ ਦੁਆ ਦੇਣਗੇ ਤੁਹਾਨੂੰ ਅਸੀਂ ਵੀ ਦਵਾਂਗੇ ਮੈਡਮ ਸਰਕਾਰ ਤਾਂ ਸੱਥਾਂ ਤੋਂ ਚੱਲਣੀ ਸੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੱਥਾਂ 'ਚ ਬੈਠਾਂਗੇ ਸੱਥਾਂ ਤੋਂ ਸਰਕਾਰ ਚਲਾਵਾਂਗੇ ਇਹ ਵਿਚਾਰੇ ਕਹਿੰਦੇ ਦੁੱਖ ਨਹੀਂ ਸੁਣਨਾ ਤੁਹਾਡਾ ਹੁਣ ਸੱਥਾ ਤਾਂ ਹੋ ਗਿਆ ਨੇ ਉਹ ਚੰਡੀਗੜ੍ਹ 'ਚ ਵੱਡੇ ਵੱਡੇ ਏਸੀ ਵਾਲੇ ਕਮਰਿਆਂ 'ਚ ਸੱਥ ਤੋਂ ਬਣ ਗਈ ਹੈ ਜਦ ਬੋਟਾ ਚਾਹੀਦੀਆਂ ਸੀ ਤਾਂ ਇਹ ਸੱਥਾ ਵਚਾਂਗੇ ਜਿੱਥੇ ਆ ਕੇ 1000000 ਰੁਪਏ ਬੀਬੀਆਂ ਨੂੰ ਹਰੇਕ ਪੰਜਾਬ ਦੀ